ਸੋ ਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਝਟੀ ਐ ਤਦ ਡਠੇ ਸਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਭ ਨਾ ਦਾ ਵੇਸਾ ਸਜਣ ਸਚਾ ਪਤ ਸਾਹੋ ਸਰ ਸਾਧ ਜਿਸ ਪਾਸ ਬਹਿਠਿਆ ਸੋਹੀਏ ਸਭ ਨਾ ਦਾਵੇ ਸਤਨਾਮ ਸ਼੍ਰੀ ਸਾਹਿਬ ਜੀ ਬਿਲਾਵਲ ਮਹੱਲਾ ਪੰਜਵਾ ਰਾਖਲੀਏ ਆਪਨੇ ਜਨ ਆਪ ਕਰ ਕਿਰਪਾ ਹਰ ਹਰ ਨਾਮ ਦੀਨੋ ਬੇਨਸ ਗਏ ਸਭ ਸੋਗ ਸੰਤਪ ਰੱਖ ਲੀਏ ਆਪਨੇ ਜਨ ਆਪ ਕਿਰਪਾ ਹਰ ਹਰ ਨਾਮ ਦੀਨੋਂ ਬੇਨਸ ਗਾਏ ਸਭ ਸੋਗ ਸੰਤਪ ਰਹਾ ਗੋ ਗੋਵਿੰਦ ਗਾਵਾ ਸਭ ਹਰ ਜਨ ਰਾਗ ਰਤਨ ਰਸਨਾ ਆਲਾਪ ਜਨਮ ਕੀ ਤ੍ਰਿਸ਼ਨਾ ਨਿਵਰੇ ਰਾਮ ਰਸਾਇਣ ਆਤਮ ਧਾਪ ਚਰਨ ਗਹੇ ਸ਼ਰਣ ਸੁਖ ਦਾਤੇ ਗੁਰ ਕਾ ਬਚਨ ਜਪੇ ਹਰਿ ਜਾਪ ਸਗਰ ਤਰੇ ਪਰਮ ਭੈ ਬਿਨ ਕਹੋ ਨਾਨਕ ਠਾਕੁਰ ਪਰਤਾਪ ਚਰਨ ਗਹੇ ਸਰਣ ਸੁਖ ਦਾਤੇ ਗੁਰ ਕਾ ਬਚਨ ਜਪਿ ਹਰਿ ਜਾਪਨ ਸਾਗਰ ਤਰੇ ਪਰਮ ਭੈ ਬਿਨਸੇ ਗੋ ਨਾਨਕਠਾ ਕੁਰ ਪਰਤਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹਲਾ ਪੰਜਵਾ ਰਾਖ ਲੀਏ ਆਪਣੇ ਜਨ ਆਪ ਕਰ ਕਿਰਪਾ ਹਰ ਹਰ ਨਾਮ ਦੀਨੋ ਬਿਨਸ ਗਏ ਸਭ ਸੋਗ ਸੰਤਾਪ